ਹਲਕਾ ਸਾਹਨੇਵਾਲ ਦੇ ਵਿੱਚ, ਕਿਉਂਕਿ ਮੈਂ ਹਲਕਾ ਸਾਹਨੇਵਾਲ ਦਾ ਵਿਧਾਇਕ ਹਾਂ, ਤੁਹਾਡੇ ਸਾਰੇ ਮੀਡੀਆ ਵਾਲੇ ਵੀਰਾਂ ਨਾਲ ਵਿਚਾਰ ਜਿਹੜੇ ਸਾਂਝੇ ਕਰਨੇ ਚਾਹੁੰਦਾ ਕਿ ਜਦੋਂ ਜਿਸ ਸੋਚ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਆਪਣਾ ਸਰਕਾਰ ਬਣੀ ਸੀ 2022 ਦੇ ਵਿੱਚ, ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੋਣ ਲੜ ਰਹੀ ਸੀ, ਅਸੀਂ ਪੰਜਾਬ ਦੇ ਲੋਕਾਂ ਸਾਹਮਣੇ ਦੋ ਤਸਵੀਰਾਂ, ਦੋ ਵਿਚਾਰ ਪੇਸ਼ ਕੀਤੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਜਿਹੜੇ ਵਿਚਾਰ ਸਨ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਹਰ ਸਰਕਾਰੀ ਦਫ਼ਤਰਾਂ ਵਿੱਚ, ਇੱਥੋਂ ਤੱਕ ਸਾਡੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਚੇਅਰਮੈਨ ਸਾਹਿਬਾਨਾਂ ਤੇ ਸਰਕਾਰੀ ਅਫਸਰਾਂ ਵਿੱਚ ਜਿਹੜੀ ਹੈ ਜਿਹੜੀ ਫੋਟੋ ਲਗਾਈ ਹੋਈ, ਤਸਵੀਰ ਲਗਾਈ ਹੋਈ ਹੈ। ਅੱਜ ਪੰਜਾਬ ਵਿੱਚ ਦੋ ਚੀਜ਼ਾਂ ਤੇ ਅਸੀਂ ਕੰਮ ਕਰ ਰਹੇ ਹਾਂ। ਪੰਜਾਬ ਵਿੱਚ ਭ੍ਰਿਸ਼ਟਾਚਾਰ ਦਾ ਖਾਤਮਾ ਕੀਤਾ ਜਾਵੇਗਾ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਸੋਚ ਹੈ, ਆਮ ਆਦਮੀ ਪਾਰਟੀ ਨੇ ਅਪਣਾਇਆ। ਦੇਸ਼ ਨੂੰ ਆਜ਼ਾਦੀ ਮਿਲੇ 75 ਸਾਲ ਹੋ ਗਏ, ਪਰ ਦੇਸ਼ ਵਿੱਚ ਭਾਰਤ ਦੀਆਂ ਸਾਰੀਆਂ ਹਾਈ ਕੋਰਟਾਂ ਵਿੱਚ, ਕਿਸੇ ਵੀ ਰਾਜ ਵਿੱਚ ਵਕੀਲਾਂ ਦਾ, ਸਰਕਾਰੀ ਵਕੀਲਾਂ ਦੀ ਭਰਤੀ ਲਈ ਐਸਸੀ ਐਸਟੀ ਲਈ ਕੋਈ ਰਾਖਵਾਂਕਰਨ ਨਹੀਂ ਸੀ। ਤੇ 2017 ਵਿੱਚ ਜਦੋਂ ਸਾਡੀ ਪਾਰਟੀ ਦੀ ਮੰਗ ਸੀ, ਉਸ ਸਮੇਂ ਕਾਂਗਰਸ ਸਰਕਾਰ ਦੀ ਸਰਕਾਰ ਸੀ, ਜਿਸ ਨੂੰ ਦੇਸ਼ ਵਿੱਚ ਇੱਕ ਦਲਿਤ ਪਾਰਟੀ ਵਿਰੋਧੀ ਵਜੋਂ ਜਾਣਿਆ, ਜਿਸ ਨੇ ਹਮੇਸ਼ਾ ਹੀ ਦਲਿਤ ਵਿਰੋਧੀ ਫੈਸਲੇ ਲਏ। ਇਸ ਨੇ 5 ਸਾਲਾਂ ਤੱਕ ਸਾਡੀ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ। 2022 ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਮੌਕਾ ਦਿੱਤਾ। ਉਸ ਸਮੇਂ ਅਸੀਂ ਪੰਜਾਬ ਦੇ ਲੋਕਾਂ ਨਾਲ ਅਤੇ ਖਾਸ ਕਰਕੇ ਪੰਜਾਬ ਦੇ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਜਨਜਾਤੀਆਂ ਨਾਲ ਇੱਕ ਵੱਡਾ ਵਾਅਦਾ ਕੀਤਾ ਸੀ, ਜਦੋਂ ਅਸੀਂ ਸੱਤਾ ਵਿੱਚ ਆਵਾਂਗੇ ਤਾਂ ਅਸੀਂ ਤੁਹਾਡੇ ਬੱਚਿਆਂ ਨੂੰ ਹਾਈ ਕੋਰਟ ਵਿੱਚ ਰਾਖਵਾਂਕਰਨ ਜਿਹੜਾ ਉਹ ਦੇਵਾਂਗੇ। ਜੇਕਰ ਸਰਕਾਰੀ ਵਕੀਲਾਂ ਵਿੱਚ ਰਾਖਵਾਂਕਰਨ ਹੋਵੇ ਤਾਂ ਅਨੁਸੂਚਿਤ ਜਾਤੀ ਭਾਈਚਾਰੇ ਦਾ ਬੱਚਾ ਹਾਈ ਕੋਰਟ ਅਤੇ ਸੁਪਰੀਮ ਕੋਰਟ ਦਾ ਜੱਜ ਬਣ ਜਾਵੇਗਾ। ਪਰ ਇਹ ਦੁੱਖ ਦੀ ਗੱਲ ਹੈ ਕਿ ਕਾਂਗਰਸ ਪਾਰਟੀ 75 ਸਾਲਾਂ ਤੱਕ ਦਲਿਤਾਂ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਨਾਮ ਤੇ ਵੋਟਾਂ ਲੈਂਦੀ ਰਹੀ ਅਤੇ ਕਈ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਵੀ ਵੋਟਾਂ ਲੈਂਦੇ ਰਹੇ। ਕਿਸੇ ਨੇ ਵੀ ਦਲਿਤਾਂ ਭਾਈਚਾਰੇ ਦਾ ਸਮਰਥਨ ਨਹੀਂ ਦਿੱਤਾ। ਕਿਸੇ ਨੇ ਨਹੀਂ ਸੋਚਿਆ ਕਿ ਸਾਨੂੰ ਦਲਿਤਾਂ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਚੰਗੀਆਂ ਪੋਸਟਾਂ ਦੇਣੀਆਂ ਚਾਹੀਦੀਆਂ ਹਨ। ਉਹ ਤੀਜੇ ਅਤੇ ਚੌਥੇ ਦਰਜੇ ਵਿੱਚ ਰਾਖਵਾਂਕਰਨ ਦਿੰਦੇ ਰਹੇ, ਪਰ ਉਹਨਾਂ ਨੇ ਕਦੇ ਵੀ ਦੇਸ਼ ਦੇ ਨਿਆਂ ਪ੍ਰਣਾਲੀ ਵਿੱਚ ਰਾਖਵਾਂਕਰਨ ਦੇਣ ਦੀ ਪਰਵਾਹ ਨਹੀਂ ਕੀਤੀ। ਜਦੋਂ 2022 ਵਿੱਚ ਸਾਡੀ ਸਰਕਾਰ ਆਈ ਤਾਂ ਅਸੀਂ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੁਰੰਤ ਹੁਕਮ ਦਿੱਤਾ ਕਿ ਜਿੱਥੇ ਵੀ ਸਰਕਾਰੀ ਵਕੀਲਾਂ ਦੀਆਂ ਅਸਾਮੀਆਂ ਹਨ, ਖਾਸ ਕਰਕੇ ਹਾਈ ਕੋਰਟ ਵਿੱਚ, ਉੱਥੇ ਜਲਦੀ ਹੀ ਪ੍ਰਬੰਧ ਕੀਤਾ ਜਾਵੇ। ਅਸੀਂ 2017 ਦੇ ਐਕਟ ਵਿੱਚ ਖੋਜ ਲਿਆਂਦੀ ਹੈ ਅਤੇ ਉਸ ਸਮੇਂ ਅਸੀਂ ਪਹਿਲੀ ਵਾਰ 58 ਅਸਾਮੀਆਂ ਰਾਖਵਾਂਕਰਨ ਦੀ ਵਿਵਸਥਾ ਲਿਆਂਦੀ ਹੈ।
ਭਾਵੇਂ ਉਹ ਸੀਨੀਅਰ ਐਡਵੋਕੇਟ ਜਨਰਲ ਹੋਣ ਜਾਂ ਵਧੀਕ ਐਡਵੋਕੇਟ ਜਨਰਲ ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਨਰਲ, ਸਹਾਇਕ ਐਡਵੋਕੇਟ ਜਨਰਲ ਜਾਂ ਐਡਵੋਕੇਟ ਔਨ ਰਿਕਾਰਡ। ਇਹ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਦਲਿਤਾਂ ਅਤੇ ਪੰਜਾਬ ਦੇ ਅਨੁਸੂਚਿਤ ਜਨਜਾਤੀਆਂ ਦੇ ਹੱਕ ਵਿੱਚ ਲਿਆ ਇੱਕ ਬਹੁਤ ਵੱਡਾ ਫੈਸਲਾ। ਇਹ ਫੈਸਲਾ ਅਰਵਿੰਦ ਕੇਜਰੀਵਾਲ ਜੀ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ, ਜਿਸ ਦੇ ਤਹਿਤ 58 ਅਸਾਮੀਆਂ ਰਾਖਵੀਆਂ ਜਿਹੜੀਆਂ ਰੱਖੀਆਂ ਸਨ। ਇਸ ਵਿੱਚ ਮਾਪਦੰਡ ਸੀ ਕਿ ਸੀਨੀਅਰ ਐਡਵੋਕੇਟ ਜਨਰਲ ਦੇ ਅਹੁਦੇ ਲਈ ਆਮਦਨ 20 ਲੱਖ ਰੁਪਏ ਸਾਲਾਨਾ ਹੋਣੀ ਚਾਹੀਦੀ। ਇਸੇ ਤਰ੍ਹਾਂ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਏ, ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ, ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਏ, ਸਹਾਇਕ ਐਡਵੋਕੇਟ ਲਈ 3.5 ਲੱਖ ਰੁਪਏ, ਐਡਵੋਕੇਟ ਆਨ ਰਿਕਾਰਡ ਲਈ ਕੁਝ ਵੀ ਨਹੀਂ ਹੋਣਾ ਚਾਹੀਦਾ। ਇਹ ਸ਼ਰਤ 2017 ਵਿੱਚ ਸੀ। ਜਦੋਂ ਅਸੀਂ ਭਾਰਤੀ ਪ੍ਰਕਿਰਿਆ ਦੇਖੀ ਅਤੇ ਸ਼ੁਰੂ ਕੀਤੀ, 58 ਅਸਾਮੀਆਂ ਵਿੱਚੋਂ 15 ਅਸਾਮੀਆਂ ਖਾਲੀ ਸਨ, ਜਿਸ ਦੇਖਿਆ ਕਿ ਉਹ ਖਾਲੀ ਕਿਉਂ ਸਨ। ਅਸੀਂ ਦੇਖਿਆ ਕਿ 2017 ਵਿੱਚ ਬਣਾਏ ਗਏ ਆਮਦਨ ਕਰ ਦੇ ਮਾਪਦੰਡਾਂ ਅਨੁਸਾਰ ਯੋਗ ਉਮੀਦਵਾਰਾਂ ਨੂੰ ਨਹੀਂ ਮਿਲੇ। ਇਹ ਇੱਕ ਇਤਿਹਾਸਕ ਫੈਸਲਾ, ਕਿਉਂਕਿ ਸਾਰੀਆਂ ਆਮਦਨੀ ਸਥਿਤੀਆਂ ਦੇ ਬਹੁਤ ਖੋਜ ਕੀਤੀ ਹੈ, ਖਾਸ ਕਰਕੇ ਆਮ ਸ਼੍ਰੇਣੀ ਲਈ। ਇਸ ਫੈਸਲੇ ਕਾਰਨ ਅਨੁਸੂਚਿਤ ਜਾਤੀ ਅਤੇ ਅਨੁਸੂਚਿਤ ਜਨਜਾਤੀ ਦੇ ਸਾਰੇ ਉਮੀਦਵਾਰਾਂ ਦਾ ਆਮਦਨ ਕਰ ਅੱਧਾ ਹੋ ਜਾਵੇਗਾ, ਯਾਨੀ ਕਿ 20 ਲੱਖ ਦੇ ਪ੍ਰਬੰਧ ਵਿੱਚ 10 ਲੱਖ ਰੁਪਏ, 15 ਲੱਖ ਦੇ ਪ੍ਰਬੰਧ ਵਿੱਚ 7.5 ਲੱਖ ਰੁਪਏ, 10 ਲੱਖ ਦੇ ਪ੍ਰਬੰਧ ਵਿੱਚ 5 ਲੱਖ ਰੁਪਏ, 7 ਲੱਖ ਦੇ ਪ੍ਰਬੰਧ ਵਿੱਚ 3.5 ਲੱਖ ਰੁਪਏ ਅਤੇ 3.5 ਲੱਖ ਦੇ ਪ੍ਰਬੰਧ ਵਿੱਚ 1,75,000 ਰੁਪਏ। ਅੱਜ ਅਸੀਂ ਇਸ ਮਾਪਦੰਡ ਵਿੱਚ ਵੱਡੀ ਢਿੱਲ ਦਿੱਤੀ ਹੈ ਜੋ 15 ਅਸਾਮੀਆਂ ਨੂੰ ਭਰਿਆ ਜਾ ਸਕੇ। ਇਹ ਸਾਡੀ ਇਮਾਨਦਾਰ ਸੋਚ ਹੈ। ਅੱਜ ਮੈਂ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਸਲਾਮ ਕਰਦਾ ਹਾਂ ਅਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਇੱਕ ਵਾਰ ਫਿਰ ਪੰਜਾਬ ਦੇ ਦਲਿਤਾਂ ਅਤੇ ਉਹਨਾਂ ਦੇ ਬੱਚਿਆਂ ਲਈ ਆਪਣਾ ਦਰਦ ਦਰਸਾਇਆ। ਅਸੀਂ ਤੁਹਾਡੀ ਪੋਸਟ ਖਾਲੀ ਨਹੀਂ ਰਹਿਣ ਦਿੱਤੀ, ਨਹੀਂ ਤਾਂ ਇੱਕ ਵੱਡਾ ਬੈਕਲੌਗ ਖਾਲੀ ਰਹੇਗਾ। ਪਰ ਜਦੋਂ ਅਸੀਂ ਦੇਖਿਆ ਕਿ 15 ਪੋਸਟਾਂ ਖਾਲੀ ਸਨ ਤਾਂ ਅਸੀਂ ਮਾਪਦੰਡ ਢਿੱਲੇ ਅਤੇ ਘਟਾ ਦਿੱਤੇ। ਅਸੀਂ ਪੰਜਾਬ ਦੇ ਸਾਰੇ ਦਲਿਤਾਂ ਵਕੀਲਾਂ ਨੂੰ ਵੱਡੀ ਰਾਹਤ ਮਿਲੀ ਹੈ ਅਤੇ ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਤੋਂ ਆਉਣ ਵਾਲੇ ਵਕੀਲ ਵੀ ਅੱਜ ਯੋਗ ਬਣ ਗਏ ਹਨ, ਕਿਉਂਕਿ ਇਹ ਬਹੁਤ ਘੱਟ ਆਮਦਨ ਹੈ, ਹਰ ਵਕੀਲ ਇੰਨੀ ਕਮਾਈ ਕਰਦਾ ਹੈ। ਅੱਜ ਇਸ ਵਿੱਚ ਇੱਕ ਵੱਡਾ ਜਿਹੜਾ ਬਦਲਾਵ ਸਾਡੀ ਪਾਰਟੀ ਦੀ ਸਰਕਾਰ ਵੱਲ ਹੈ। ਮੈਂ ਵਕੀਲ ਸਮੂਹ, ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਧੰਨਵਾਦ ਕਰਦਾ ਹਾਂ। ਉਹਨਾਂ ਨੇ ਅੱਜ ਮਾਪਦੰਡਾਂ ਵਿੱਚ ਬਹੁਤ ਵੱਡੀ ਢਿੱਲ ਦਿੱਤੀ ਹੈ। ਸੋ ਇਹ ਆਮ ਆਦਮੀ ਪਾਰਟੀ ਦੀ ਜੇ ਲੋਕਾਂ ਨੇ ਸਰਕਾਰ ਬਣਾਈ ਤੇ ਉਹਨਾਂ ਨੇ ਹਰ ਇੱਕ ਵਰਗ ਦਾ ਜਿਹੜਾ ਪੂਰਾ ਖਿਆਲ ਰੱਖਿਆ। ਸੋ ਮੈਂ ਤੁਹਾਡੇ ਵੀ ਸਾਰੇ ਵੀਰਾਂ ਦਾ ਅੱਜ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਹਲਕਾ ਸਾਹਨੇਵਾਲ ਦੇ ਵਿੱਚ ਮੇਰੇ ਜਿਹੜਾ ਆਪਣਾ ਨਿੱਜੀ ਦਫ਼ਤਰ ਹੈ, ਇੱਥੇ ਤੁਸੀਂ ਸਾਰੇ ਪਹੁੰਚੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੰਤਰੀ ਜੀ, ਕੁਐਸਚਨ ਹੈ ਜੀ, ਤੁਹਾਡੀ ਸਰਕਾਰ ਜਦੋਂ ਬਣੀ ਸੀ, ਉਹਨਾਂ ਨੇ ਕਿਹਾ ਸੀ ਉਪ ਮੁੱਖ ਮੰਤਰੀ ਅਸੀਂ ਐਸਸੀ ਵਰਗ ਤੋਂ ਦੇਵਾਂਗੇ। ਅਜੇ ਤੱਕ 3 ਸਾਲ ਹੋ ਚੁੱਕੇ ਨੇ, ਉਪ ਮੁੱਖ ਮੰਤਰੀ ਐਸਸੀ।
ਨਹੀਂ, ਦੇਖੋ, ਇਹ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਆਮ ਆਦਮੀ ਪਾਰਟੀ 2022 ਦੇ ਵਿੱਚ ਸਰਕਾਰ ਬਣੀ, ਉਹਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਸੋ ਜਿਹੜੇ ਪੂਰੀ ਇਮਾਨਦਾਰੀ ਨਾਲ ਹਰ ਵਰਗ ਦਾ ਖਿਆਲ ਰੱਖ ਕੇ ਪੂਰੀ ਸੇਵਾ ਨਿਭਾ ਰਹੇ ਆ। ਸੋ ਮੈਂ ਹਲਕਾ ਸਾਹਨੇਵਾਲ ਦਾ ਵਿਧਾਇਕ ਅਤੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵਿੱਚ ਇੱਕ ਮੰਤਰੀ ਮੈਨੂੰ ਬਣਾਇਆ ਗਿਆ। ਸੋ ਮੈਂ ਵੀ ਇਹਦਾ ਮੰਤਰੀ ਬਣ ਕੇ ਪੂਰੀ ਸਰਕਾਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਹੀ ਜਿਹੜੀ ਹੈ ਉਹ ਸੇਵਾ ਪੰਜਾਬ ਦੀ ਕਰ ਰਿਹਾ ਤੇ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਹਾਂ।
ਇੱਕ ਅਕਾਲੀ ਦਲ ਨੇ ਸਰ ਪੀਐਸ ਘੁੰਮਣ ਜੀ ਨੂੰ ਆਪਣਾ ਉਮੀਦਵਾਰ ਜਿਹੜਾ ਐਲਾਨ ਦਿੱਤਾ ਹੈਗਾ ਜਿਮਨੀ ਚੋਣ ਵਾਸਤੇ।
ਨਹੀਂ ਸਰ, ਇਹਨਾਂ ਦਾ ਕੁਐਸਚਨ ਦਾ
ਇਹਨਾਂ ਨੇ
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਪਰਉਪਕਾਰ ਸਿੰਘ ਘੁੰਮਣ ਨੂੰ ਲਾਉਂਦੇ ਜੀ ਉਮੀਦਵਾਰ।
ਕੁਝ ਕਰ ਸਕਦੇ, ਕੁਝ ਵੀ ਕਰ ਲੈਂਦੇ। ਉਹ ਤੇ ਪਹਿਲਾਂ ਤਾਂ ਕਹਿੰਦੇ ਸੀ ਪ੍ਰਧਾਨ ਵੀ ਹੋਰ ਬਣੂਗਾ, ਫਿਰ ਪ੍ਰਧਾਨ ਵੀ ਆਪ ਹੀ ਬਣ ਗਏ। ਸਾਰੇ ਡਰਾਮੇਬਾਜ਼ੀ ਆ। ਪੰਜਾਬ ਦੇ ਲੋਕ ਉਹਨਾਂ ਨੂੰ ਚੰਗੀ ਤਰ੍ਹਾਂ ਵਾਕਫ ਹੈ, ਉਹ ਹੁਣ ਕੁਝ ਵੀ ਕਰ ਲੈਣ।
ਸਰ, ਉੱਥੇ ਲੁਧਿਆਣਾ 'ਚ ਜਿਹੜੀ ਫਾਈਟ ਆ, ਉਹ ਕਿਹਦੇ ਨਾਲ ਹੋਏਗੀ ਆਪ ਕੀ ਲੱਗਦਾ ਤੁਹਾਨੂੰ?
ਦੇਖੋ, ਫਾਈਟ ਸਾਡੀ ਪਾਰਟੀ ਦੀ ਸਰਕਾਰ ਹਮੇਸ਼ਾ ਹੀ ਕੰਮਾਂ ਦੇ ਆਧਾਰ ਤੇ ਜਿਹੜੀ ਵੋਟ ਮੰਗਦੀ ਹੈ। ਸੋ ਵੈਸਟ ਹਲਕੇ ਦੇ ਵਿੱਚ ਆਪਾਂ ਜਾ ਕੇ ਦੇਖੀਏ, ਬਹੁਤ ਸਾਰੇ ਕੰਮ, ਤੁਸੀਂ ਸਾਰੇ ਭਰਾ ਜਾਂਦੇ ਵੀ, ਤੁਹਾਡਾ ਧੰਨਵਾਦ ਹੈ। ਜਿੰਨੇ ਕੰਮ ਪਹਿਲਾਂ ਸਾਡਾ ਭਰਾ ਗੁਰਪ੍ਰੀਤ ਗੋਗੀ ਨਹੀਂ ਰਿਹਾ, ਉਹਨੇ ਬੇਅੰਤ ਕੰਮ ਜਿਹੜੇ ਹਲਕਾ ਵੈਸਟ ਵਿੱਚ ਕੀਤੇ। ਤੇ ਜਿਹੜੇ ਸੰਜੀਵ ਅਰੋੜਾ ਜੀ ਦਾ ਜਿਹੜਾ ਪਿਛਲਾ ਇਤਿਹਾਸ ਕੱਢ ਕੇ ਦੇਖ ਲਓ, ਰਾਜ ਸਭਾ ਮੈਂਬਰ ਹੋਣ ਦੇ ਨਾਤੇ ਉਹਨਾਂ ਨੇ ਸਰਕਾਰੀ ਹਸਪਤਾਲਾਂ ਦੀ, ESI ਹਸਪਤਾਲਾਂ ਦੀ, ਹਰ ਸਕੂਲ ਦੀ, ਬਹੁਤ ਸਾਰੇ ਜਿਹੜੇ ਕਰੋੜਾਂ ਰੁਪਏ ਦੇ ਫੰਡ ਜਿਹੜੇ ਆਪਣੇ ਫੰਡਾਂ ਚੋਂ ਲਿਆ ਕੇ ਲੁਧਿਆਣਾ ਸ਼ਹਿਰ ਲਈ ਲਗਾਏ। ਇੱਥੋਂ ਤੱਕ ਕਿ ਏਅਰਪੋਰਟ ਬਣਨ ਵਿੱਚ ਵੀ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਕਹਿ ਸਕਦੇ ਹਾਂ। ਹਰ ਕੰਮ ਦੇ ਵਿੱਚ ਫੋਕਲ ਪੁਆਇੰਟ 'ਤੇ ਮੈਂ ਸੜਕਾਂ ਬਣੀਆਂ ਮੇਰੇ ਹਲਕਾ ਸਾਹਨੇਵਾਲ ਦੇ ਵਿੱਚ, ਉਹਦੇ ਵਿੱਚ ਵੀ ਮੈਂ ਉਹਨਾਂ ਦਾ ਬਹੁਤ ਸਾਥ ਲਿਆ ਸੀ। ਸੋ ਹਰ ਕੰਮ ਦੇ ਵਿੱਚ ਉਹਨਾਂ ਨੂੰ ਸ਼ੌਂਕ ਹੈ ਸੇਵਾ ਕਰਨ ਦਾ, ਨਿਮਾਣੇ ਆ ਉਹਨਾਂ ਨੇ, ਲੋਕ ਉਹਨਾਂ ਨੂੰ ਪਸੰਦ ਕਰਦੇ ਆ। ਸੋ ਸਾਡੀ ਪਾਰਟੀ ਨੇ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਬੇਅੰਤ ਕੰਮ ਜਿਹੜੇ ਵੈਸਟ 'ਚ ਕਰਵਾਏ ਗਏ। ਅਸੀਂ ਤੇ ਕੰਮ ਦੇ ਆਧਾਰ ਤੇ ਲੋਕਾਂ ਨੂੰ ਵੋਟ ਮੰਗਾਂਗੇ ਤੇ ਬੇਨਤੀ ਕਰਾਂਗੇ ਕਿ ਆਉਣ ਵਾਲੇ 2 ਸਾਲਾਂ 'ਚ ਅਸੀਂ ਤੁਹਾਡਾ ਕੋਈ ਵੀ ਕੰਮ ਜਿਹੜਾ ਰਹਿਣ ਨਹੀਂ ਦੇਵਾਂਗੇ। ਹਰ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਹੋਊਗਾ। ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਵਿਧਾਇਕ ਵੀ ਜਿਹੜਾ ਸਾਡੇ ਐਮਪੀ ਸੰਜੀਵ ਅਰੋੜਾ ਜੀ, ਉਹਨਾਂ ਨੂੰ ਹੀ ਲੋਕਾਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਬਣਾਉਣ, ਤਾਂ ਜੋ ਜਿਹੜੀਆਂ ਵੀ ਤੁਹਾਨੂੰ ਕੋਈ ਵੈਸਟ ਹਲਕੇ ਦੇ ਵਿੱਚ ਕੋਈ ਹੋਰ ਵੀ ਪ੍ਰੋਬਲਮ ਹੈ, ਇੱਥੋਂ ਤੱਕ ਲੁਧਿਆਣੇ ਦੀ ਵੀ ਕੋਈ ਪ੍ਰੋਬਲਮ ਹੋਵੇ, ਤੇ ਅਸੀਂ ਦੋਨੇ ਭਰਾ ਰਲ ਕੇ ਪੂਰੇ ਐਮਐਲਏ ਸਾਹਿਬਾਨ, ਸਾਰੇ ਭਰਾਵਾਂ ਨੂੰ ਨਾਲ ਲੈ ਕੇ, ਭੈਣਾਂ ਨੂੰ ਨਾਲ ਲੈ ਕੇ ਅਸੀਂ ਲੁਧਿਆਣੇ ਵਾਸੀਆਂ ਦੀ ਸੇਵਾ ਇਸੇ ਤਰ੍ਹਾਂ ਕਰਨਾ।
ਮੰਤਰੀ ਜੀ, ਇੱਕ ਨਗਰ ਨਿਗਮ ਦਾ ਅਧਿਕਾਰੀ ਕਰਪਟ ਹੋਇਆ ਹੈ, ਉਹਨਾਂ ਨੂੰ ਫੜਿਆ ਗਿਆ ਹੈ, ਕੀ ਕਹਿਣਾ ਚਾਹੋਗੇ?
ਸਰ, ਉੱਥੇ ਬੀਜੇਪੀ ਵੀ ਬੜੇ
ਦੇਖੋ, ਸਾਡੀ ਪਾਰਟੀ ਦੇ ਵਿੱਚ ਇੱਕ ਇਮਾਨਦਾਰ ਪਾਰਟੀ ਸਰਕਾਰ ਹੈ, ਜਿਹਦੇ ਵਿੱਚ ਕੋਈ ਵੀ ਹੋਵੇ ਜਿਹੜਾ ਕਰਪਟ ਹੋਵੇ, ਉਹਨੂੰ ਫੜਿਆ ਜਾਂਦਾ, ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਪਿੱਛੇ ਤੁਸੀਂ ਦੇਖਿਆ ਕਿ ਮੇਰੇ ਖੁਦ ਦੇ ਡਿਪਾਰਟਮੈਂਟ 'ਚ, ਰੈਵਨਿਊ ਡਿਪਾਰਟਮੈਂਟ 'ਚ ਕਿੰਨਾ ਉਹਦੇ ਤਹਿਸੀਲਦਾਰ ਸਾਹਿਬਾਨਾਂ ਵੱਲੋਂ ਇੱਕ ਜਿਹੜਾ ਫੜਿਆ ਗਿਆ ਭ੍ਰਿਸ਼ਟਾਚਾਰ ਕਰਦਾ, ਉਹਦੇ ਖਿਲਾਫ ਦੇ ਵਿੱਚ ਉਹਨਾਂ ਨੇ ਜੇ ਮੰਗ ਉਠਾਈ ਸੀ, ਧਰਨੇ ਲਗਾਏ ਸੀ, ਉਹਨਾਂ ਨੂੰ 15 ਤੋਂ 16 ਨੂੰ ਸਸਪੈਂਡ ਕੀਤਾ ਗਿਆ। ਬਾਕੀਆਂ ਨੂੰ ਜਿਹੜਾ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ 200 ਕਿਲੋਮੀਟਰ ਦੂਰ ਭੇਜਿਆ ਗਿਆ। ਸੋ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਕਿ ਪੰਜਾਬ ਦੇ ਵਿੱਚੋਂ ਜਿਹੜਾ ਭ੍ਰਿਸ਼ਟਾਚਾਰ ਖਤਮ ਹੋਏਗਾ, ਜਿਹੜਾ ਭ੍ਰਿਸ਼ਟਾਚਾਰ ਕਰੇਗਾ ਉਹ ਬਖਸ਼ਿਆ ਨਹੀਂ ਜਾਏਗਾ।
ਕਿਉਂਕਿ ਸਰ ਵਿਪਕਸ਼ ਨਹੀਂ, ਵਿਪਕਸ਼ ਕਹਿ ਰਿਹਾ ਇਹਦੇ ਚ ਕੁਝ ਐਮਐਲਏ ਦੇ ਨਾਂ ਵੀ ਆਣੇ ਨੇ ਔਰ ਕੁਝ ਅਧਿਕਾਰੀ ਹੋਰ ਫੜੇ ਜਾਣ।
ਦੇਖੋ, ਜਿਹੜਾ ਵੀ ਭ੍ਰਿਸ਼ਟਾਚਾਰ ਕਰੂਗਾ ਉਹਦੇ ਸਾਡੀ ਪਾਰਟੀ ਦਾ ਮੁੱਖ ਹੈ ਜੀ ਮੇਨ, ਜਦੋਂ ਸਰਕਾਰ ਅਸੀਂ ਬਣੀ, ਸਾਡੀ ਸਰਕਾਰ ਦਾ ਮੇਨ ਦੋ ਕੰਮ ਸੀ ਕਿ ਐਜੂਕੇਸ਼ਨ ਉੱਪਰ ਚੱਕਣਾ, ਸਿਹਤ ਸੇਵਾਵਾਂ ਨੂੰ ਉੱਚਾ ਚੱਕਣਾ ਤੇ ਭ੍ਰਿਸ਼ਟਾਚਾਰ ਦਾ ਖਾਤਮਾ। ਉਹਦੇ ਵਿੱਚ ਕੋਈ ਵੀ ਹੋਵੇ ਉਹ ਬਖਸ਼ਿਆ ਨਹੀਂ ਜਾਊਗਾ।
ਠੀਕ ਹੈ ਸਰ, thank you ਜੀ, thank you,
ਮੁੰਡੀਆਂ ਸਾਹਿਬ, ਮੈਂ ਇਹ ਪੁੱਛਿਆ ਸੀ
ਜਿਹੜਾ ਮੁਕਾਬਲਾ ਉਹ ਬੀਜੇਪੀ ਨਾਲ
thank you.
ਮੁਕਾ
ਆ ਜਾਂ ਕਾਂਗਰਸ ਨਾਲ ਆ ਜੀ?
ਭਾਜੀ, ਮੁਕਾਬਲਾ ਤੇ ਤਾਂ ਮੰਨਾਂਗੇ ਨਾ ਜੇ
ਬੀਜੇਪੀ ਨਾਲ ਜਾਂ ਕਾਂਗਰਸ ਨਾਲ?
ਹਾਂ ਜੀ, ਹਾਂ ਹਾਂ।
ਮੁਕਾਬਲਾ ਹੋਊਗਾ। ਬਹੁਤ ਇੱਕ ਤਰਫਾ ਜਿੱਤ। ਹਲਕਾ ਵੈਸਟ ਦੇ ਲੋਕਾਂ ਤੋਂ ਜਾ ਕੇ ਦੇਖੋ, ਹਲਕਾ ਵੈਸਟ ਮੈਂ ਜਾਂਦਾ ਸੋ ਬਹੁਤ ਵੱਡੀ ਜਿਹੜਾ ਲੋਕਾਂ ਦਾ ਪਿਆਰ ਮਿਲ ਰਿਹਾ। ਸੋ ਮੈਂ ਵੀ ਉੱਥੇ ਜਿਵੇਂ ਜਾ ਕੇ ਲੋਕਾਂ ਨੂੰ ਬੇਨਤੀਆਂ ਕਰਦਾ, ਮਿਲਦੇ ਆ, ਸੋ ਸੰਜੀਵ ਅਰੋੜਾ ਜੀ ਨੂੰ ਲੋਕ ਮਨਪਸੰਦ ਨੇਤਾ ਮੰਨ ਰਹੇ ਆ। ਤਾਂ ਸੰਜੀਵ ਅਰੋੜਾ ਜੀ ਦਾ ਜਿਹੜੀ ਹੈ ਨਿਮਾਣਾਪਨ ਹੈ, ਜਿਹੜੀ ਉਹਨਾਂ ਦੀ ਸੇਵਾ, ਉਹਨੂੰ ਪਹਿਲ ਕਦਮੀ ਜਿਹੜੀ ਮਿਲੇਗੀ।
ਸਰ, ਦੂਜੇ ਨੰਬਰ ਤੇ ਕੌਣ ਹੋ ਸਕਦੇ ਆਪਾਂ ਇਹ ਤਾਂ ਦੱਸੋ ਨਾ।
ਦੂਜੇ ਨੰਬਰ ਤੇ ਮੈਂ ਦੂਜੇ ਨੰਬਰ ਤੇ ਕਿੰਨਾ ਕਹਿ ਸਕਦਾ ਮੈਂ?
ਬੀਜੇਪੀ ਕਹਿ ਸਕਦੇ ਹੋ ਜਾਂ ਕਾਂਗਰਸ ਕਹਿ ਸਕਦੇ ਹੋ, ਕਿਉਂਕਿ ਪਿੱਛੇ ਆਪਾਂ ਲੋਕ ਸਭਾ ਦੇ ਵਿੱਚ ਦੇਖਿਆ ਵੀ ਜ਼ਿਆਦਾਤਰ ਹਲਕਿਆਂ ਵਿੱਚ ਬੀਜੇਪੀ ਜਿੱਤੀ ਹੈ ਜੀ ਉੱਥੇ ਲੋਕ ਸਭਾ 'ਚ।
ਕਾਂਗਰਸ ਦਾ ਖਲਾਰਾ,
ਠੀਕ ਹੈ ਸਰ, thank you ਜੀ, thank you.
Congress ਦਾ ਖਲਾਰਾ ਤੁਹਾਨੂੰ ਪਤਾ ਹੀ ਹੈ। ਬੀਜੇਪੀ ਵਾਲਿਆਂ ਦੇ ਤੁਹਾਨੂੰ ਪਤਾ ਕੀ ਕੀ ਕਰਦੇ ਪਏ ਆ, ਪਹਿਲਾਂ ਹੀ ਪੰਜਾਬ ਨਾਲ ਇੱਕ ਵਾਰ ਧੱਕਾ ਕਰਦੇ ਆਏ ਆ ਸ਼ੁਰੂ ਤੋਂ ਪੰਜਾਬ ਨੂੰ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਠੀਕ।